ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੱਲਾਂ ਵਾਲੇ ਦੀਆਂ ਸਮੁੱਚੀਆਂ ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਹਰ ਸਾਲ ਆਪਾਂ ਜੂਨ ਦੇ ਮਹੀਨੇ ਵਿੱਚ ਜੋ ਬੱਚਿਆਂ ਨੂੰ ਛੁੱਟੀਆਂ ਹੁੰਦੀਆਂ ਨੇ, ਉਹਦੇ ਵਿੱਚ ਆਪਾਂ ਸਾਲਾਨਾ ਗੁਰਮਤਿ ਜੀਵਨ ਜਾਚ ਕੈਂਪ ਲਾਉਣੇ ਹੁੰਦੇ ਆ। ਔਰ ਇਸ ਸਾਲ ਵੀ 25 ਜੂਨ ਤੋਂ ਲੈ ਕੇ 30 ਜੂਨ ਤੱਕ ਇੱਕ ਗੁਰਮਤਿ ਜੀਵਨ ਜਾਚ ਕੈਂਪ ਲੱਗ ਰਿਹਾ ਹੈ ਬਸਤੀ ਅਮਰ ਸਿੰਘ ਵਾਲੀ, ਜੋ ਕੋਹਾਲਾ ਰੋਡ ਤੇ ਹੈ, ਮੰਡੀ ਦੇ ਅਗਲੇ ਪਾਸੇ ਹੈ, ਗੁਰਦੁਆਰਾ ਸਾਹਿਬ ਵਿਖੇ 25 ਤਰੀਕ ਨੂੰ 30 ਤੱਕ ਇਹ ਗੁਰਮਤਿ ਜੀਵਨ ਜਾਚ ਕੈਂਪ ਲਾਇਆ ਜਾਣਾ ਹੈ। ਤੇ ਮੇਰੀਆਂ ਸਮੁੱਚੀਆਂ ਸੰਗਤਾਂ ਨੂੰ ਬੇਨਤੀਆਂ, ਪਿੰਡਾਂ ਦੀਆਂ, ਨਗਰ ਦੀਆਂ ਸੰਗਤਾਂ ਨੂੰ, ਕਿ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਆਪ ਵੀ ਨਾਲ ਇੱਥੇ ਪਹੁੰਚੋ, ਤਾਂ ਜੋ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਕੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕੀਤਾ ਜਾਵੇ, ਬੱਚਿਆਂ ਨੂੰ ਚੰਗੀ ਸਿੱਖਿਆ ਦੇ ਕੇ ਚੰਗੇ ਇਨਸਾਨ ਬਣਾਇਆ ਜਾਵੇ। ਇਹ ਸਾਰੀਆਂ ਵਿਚਾਰਾਂ ਉਹਦੇ ਵਿੱਚ ਕੀਤੀਆਂ ਜਾਣੀਆਂ ਨੇ। ਅੰਮ੍ਰਿਤ ਵੇਲੇ ਬਾਣੀ ਪੜ੍ਹਨੀ ਕਿਉਂ ਜ਼ਰੂਰੀ ਹੈ ਔਰ ਗੁਰਸਿੱਖੀ ਧਾਰਨ ਕਰਨੀ ਕਿਉਂ ਜ਼ਰੂਰੀ ਹੈ, ਮਾਤਾ ਪਿਤਾ ਸਤਿਕਾਰ ਅਸੀਂ ਨੂੰ ਕਿਉਂ ਕਰਨਾ ਚਾਹੀਦਾ ਹੈ, ਵਾਤਾਵਰਨ ਦੀ ਸੰਭਾਲ, ਇਹ ਸਾਰੇ ਵਿਸ਼ਿਆਂ ਤੇ ਗੱਲ ਉਸ ਗੁਰਮਤਿ ਕੈਂਪ ਵਿੱਚ ਹੋਵੇਗੀ। ਸਾਡੇ ਕੋਲ ਬੜੇ ਵੱਡੇ ਵਿਦਵਾਨ ਪਹੁੰਚ ਰਹੇ ਹੈ, ਜੋ ਬੱਚਿਆਂ ਨੂੰ ਗੁਰਮਤਿ ਨਾਲ ਜੋੜਨਗੇ, ਬੱਚਿਆਂ ਨੂੰ ਗੁਰਬਾਣੀ ਸੰਥਿਆ ਦਿੱਤੀ ਜਾਵੇਗੀ। ਤੇ ਇਹ ਮੇਰੀ ਬੇਨਤੀ ਹੈ ਕਿ ਕਈਆਂ ਪਿੰਡਾਂ ਵਿੱਚ ਅਸੀਂ ਬੱਸਾਂ ਵੀ ਭੇਜ ਰਹੇ ਹਾਂ, ਤੇ ਉਹਦੇ ਬਾਰੇ ਜਾਣਕਾਰੀ ਭਾਈ ਸਾਹਿਬ ਦੇਣਗੇ ਤੁਹਾਨੂੰ। ਮੇਰੀ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਆਪ ਵੀ ਤੇ ਆਪਣੇ ਬੱਚਿਆਂ ਨੂੰ ਵੀ ਲੈ ਕੇ ਗੁਰਮਤਿ ਜੀਵਨ ਜਾਚ ਕੈਂਪ ਵਿੱਚ ਪਹੁੰਚੋ ਤੇ ਆਪਣਾ ਜਿਹੜਾ ਆਉਣ ਵਾਲਾ ਜਿਹੜਾ ਹੈ ਸੁਨਹਿਰੀ ਜਿਹੜਾ ਭਵਿੱਖ ਆਪਾਂ ਆਪਣਾ ਸਵਾਰੀਏ। ਇਹ ਮੇਰੀ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਜੰਟ ਸਿੰਘ, ਸੇਵਾਦਾਰ ਗੁਰਮਤਿ ਪ੍ਰਚਾਰ ਜਥਾ ਮੱਲਾਂ ਵਾਲਾ। ਸੋ ਜੋ ਆਪ ਜੀ ਜਾਣਦੇ ਹੋ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ 25 ਤਰੀਕ ਤੋਂ ਸ਼ੁਰੂ ਕਰਕੇ 30 ਤਰੀਕ ਤੱਕ ਗੁਰਮਤਿ ਕੈਂਪ ਲਗਾਇਆ ਜਾ ਰਿਹਾ ਹੈ। ਸੋ ਗੁਰਮਤਿ ਸਿਖਲਾਈ ਕੈਂਪ ਵਿੱਚ, ਜਿਸ ਵਿੱਚ ਬੱਚਿਆਂ ਦੇ ਜੀਵਨ ਜਾਚ ਬਾਰੇ, ਬੱਚਿਆਂ ਨੂੰ ਗੁਰਮਤਿ ਦੀ ਸਿੱਖਿਆ, ਵਾਤਾਵਰਨ ਬਾਰੇ, ਪਾਣੀ ਦੀ ਕਿਸ ਤਰ੍ਹਾਂ ਸੰਜਮ ਨਾਲ ਵਰਤੋਂ ਕਰਨੀ ਹੈ, ਨਸ਼ਿਆਂ ਤੋਂ ਕਿਵੇਂ ਦੂਰ ਰਹਿਣਾ ਹੈ, ਇਹ ਸਾਰੇ ਗੁਣ ਆਪਾਂ ਉਸ ਕੈਂਪ ਵਿੱਚ ਬੱਚਿਆਂ ਨੂੰ ਸਿਖਾਉਣੇ ਹਨ। ਸੋ ਇਸ ਕੈਂਪ ਦੇ ਵਿੱਚ ਜੋ ਬੱਚਿਆਂ ਨੂੰ ਲਿਆਉਣ ਵਾਸਤੇ ਜੋ ਪ੍ਰਬੰਧ ਕੀਤਾ ਗਿਆ ਗੁਰਮਤਿ ਪ੍ਰਚਾਰ ਜਥੇ ਵੱਲੋਂ, ਸੋ ਬੱਸਾਂ ਭੇਜ ਕੇ ਬੱਚਿਆਂ ਨੂੰ ਪਿੰਡਾਂ ਤੋਂ ਲਿਆਂਦਾ ਜਾਵੇਗਾ। ਤੇ ਜਿਹੜੇ ਜਿਹੜੇ ਪਿੰਡਾਂ ਨੂੰ ਬੱਸਾਂ ਭੇਜਣੀਆਂ ਹਨ, ਉਹਨਾਂ ਦੇ ਰੂਟ ਇਸ ਤਰ੍ਹਾਂ ਹਨ। ਪਹਿਲੇ ਨੰਬਰ ਤੇ ਬੰਡਾਲੇ ਤੋਂ ਜੋ ਬੱਸ ਚੱਲਣੀ ਹੈ, ਬੰਡਾਲੇ ਤੋਂ ਫੱਤੇਵਾਲਾ, ਆਸ਼ੀਕੇ, ਮਾਸ਼ੀਕੇ, ਕਾਮਲਵਾਲਾ ਅਤੇ ਮੁੜ ਮੱਲਾਂ ਵਾਲੇ ਇਹ ਕੈਂਪ ਦੇ ਵਿੱਚ ਰਵਾਨਾ ਹੋ ਜਾਵੇਗੀ। ਇਸੇ ਤਰ੍ਹਾਂ ਹਾਮਦ ਚੱਕ ਤੋਂ ਜੋ ਬੱਸ ਚੱਲਣੀ ਹੈ, ਹਾਮਦ ਚੱਕ ਤੋਂ ਚੱਲ ਕੇ ਬੱਗੂ ਵਾਲਾ, ਮਿੱਡੂ ਵਾਲਾ, ਕਮਾਲਾ ਬੋਦਲਾ, ਜੈਮਲ ਵਾਲਾ ਤੇ ਇਸੇ ਤਰ੍ਹਾਂ ਉਹ ਵਾਪਸ ਫਿਰ ਮੱਲਾਂ ਵਾਲੇ ਕੈਂਪ ਵਿੱਚ ਪਹੁੰਚੇਗੀ। ਅੱਗੇ ਸਭਰਾਵਾਂ ਤੋਂ ਜੋ ਬੱਸ ਚੱਲਣੀ ਹੈ, ਇਹ ਸਭਰਾਵਾਂ ਤੋਂ ਚੱਲ ਕੇ ਕਿਲੀ ਗੁੱਦਾ, ਜੱਲੇ ਵਾਲਾ, ਬੂਟੇ ਵਾਲਾ, ਮੱਲੂ ਵਾਲੀਏ ਵਾਲਾ, ਹਾਮਦ ਵਾਲਾ, ਸੁਧਾਰਾ, ਆਸਿਫ ਵਾਲਾ, ਇਸੇ ਤਰ੍ਹਾਂ ਮੱਲਾਂ ਵਾਲੇ ਪਹੁੰਚੇਗੀ। ਅਤੇ ਜੋ ਲਾਸਟ ਬੱਸ ਹੈ ਬਸਤੀ ਲੱਧੂ ਵਾਲਾ, ਇਹ ਫਿਰੋਜ਼ਪੁਰ ਵਾਲੀ ਸਾਈਡ ਤੋਂ ਆਵੇਗੀ। ਬਸਤੀ ਲੱਧੂ ਵਾਲੇ ਤੋਂ ਸੁਲਤਾਨ ਵਾਲਾ, ਆਰਫ ਕੇ, ਇਲਮੇ ਵਾਲਾ, ਗੁਲਾਮੀ ਵਾਲਾ, ਮੱਲਾਂ ਵਾਲਾ, ਇਹ ਬੱਸਾਂ ਦੇ ਰੂਟ ਹਨ। ਕੋਈ ਵੀ ਸੱਜਣ, ਕੋਈ ਵੀ ਹੋਰ ਵੀ ਇਸ ਤਰ੍ਹਾਂ ਸਾਨੂੰ ਕੋਈ ਦੱਸ ਸਕਦਾ, ਜਿਸ ਕਿਸੇ ਪਿੰਡ ਵਿੱਚ 20 ਜਾਂ 25 ਬੱਚੇ ਤਿਆਰ ਹੁੰਦੇ ਹਨ, ਉਹ ਥੱਲੇ ਸਾਡਾ ਸੰਪਰਕ ਦਿੱਤਾ ਗਿਆ 9814440443 ਅਤੇ 9417953091। ਇਸ ਨੰਬਰ ਤੇ ਸੰਪਰਕ ਕਰਕੇ ਸਾਨੂੰ ਆਪਣਾ ਦੱਸ ਸਕਦਾ ਵੀ ਸਾਡੇ ਕੋਲ 20-25 ਬੱਚੇ ਤਿਆਰ ਹਨ, ਅਸੀਂ ਸਾਧਨ ਦਾ ਪ੍ਰਬੰਧ ਕਰ ਦਿਆਂਗੇ। ਸਾਡੀ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਇਹਨਾਂ ਪਿੰਡਾਂ ਦੇ ਮਾਪਿਓ ਆਪਣੇ ਬੱਚਿਆਂ ਨੂੰ ਆਪ ਲੈ ਕੇ ਆਉਣ ਬੱਸਾਂ ਦੇ ਵਿੱਚ। ਇਹਦੇ ਇਕੱਲਾ ਗੁਰਮਤਿ ਕੈਂਪ ਬੱਚਿਆਂ ਦਾ ਨਹੀਂ, ਇੱਥੇ ਕੋਈ ਵੀ ਸੰਗਤ ਆ ਸਕਦੀ ਹੈ। ਵੱਧ ਤੋਂ ਵੱਧ ਹਾਜ਼ਰੀਆਂ ਭਰਨ, ਮਾਪਿਓ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਉਣ ਤੇ ਜੇ ਹੋਰ ਵੀ ਕੋਈ ਸਹਿਯੋਗ ਅਤੇ ਸੁਝਾਅ ਦੇਣਾ ਚਾਹੁੰਦਾ ਹੈ, ਉਹ ਸਾਡੇ ਨਾਲ ਸੰਪਰਕ ਕਰ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਸਮੁੱਚੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਮੁੱਚੀ ਸੰਗਤ ਜਾਣਦੀ ਹੈ ਕਿ ਅਸੀਂ ਗੁਰਮਤਿ ਪ੍ਰਚਾਰ ਜਥੇ ਵੱਲੋਂ ਜੋ ਸਾਲਾਨਾ ਕੈਂਪ ਲਗਾਇਆ ਜਾਂਦਾ ਹੈ, ਸੋ ਇਸ ਵਾਰ ਵੀ ਇਹ ਗੁਰਮਤਿ ਕੈਂਪ ਜਿਹੜਾ ਲਗਾਇਆ ਜਾ ਰਿਹਾ ਹੈ ਬਸਤੀ ਅਮਰ ਸਿੰਘ ਗੁਰਦੁਆਰਾ ਦੇ ਵਿੱਚ। ਤੇ ਇਹ ਜੋ ਕੈਂਪ ਲਗਾਇਆ ਜਾ ਰਿਹਾ ਹੈ, ਇਹ ਜਿਵੇਂ ਅਸੀਂ ਜਾਣਦੇ ਹਾਂ ਕਿ ਸਾਡੇ ਬੱਚੇ ਜਿਹੜੇ ਸਕੂਲੀ ਗਿਆਨ ਹਾਸਲ ਕਰਦੇ ਆ ਅਤੇ ਇਹ ਜਿਹੜਾ ਅਸੀਂ ਕੈਂਪ ਲਾਉਣ ਜਾ ਰਹੇ ਹਾਂ, ਸਾਡਾ ਇਹ ਮੇਨ ਮਕਸਦ ਹੈ ਕਿ ਸਕੂਲੀ ਗਿਆਨ ਤੋਂ ਬਿਨਾਂ ਜਿਹੜੀ ਨੈਤਿਕ ਸਿੱਖਿਆ ਵੀ ਬੱਚਿਆਂ ਨੂੰ ਦਿੱਤੀ ਜਾਵੇ। ਸੋ ਇਸ ਦਾ ਜੋ ਪ੍ਰੋਗਰਾਮ ਹੈ ਉਹ ਇਸ ਪ੍ਰਕਾਰ ਹੈ, ਇਹ 25 ਜੂਨ ਤੋਂ ਲੈ ਕੇ 30 ਜੂਨ ਤੱਕ ਇਹ ਕੈਂਪ ਚੱਲੇਗਾ ਤੇ ਇਸ ਦਾ ਜੋ ਸਮਾਂ ਹੈ ਉਹ 8 ਵਜੇ ਤੋਂ ਲੈ ਕੇ 10 ਵਜੇ ਤੱਕ ਹੈ। ਤੇ ਜਿਹੜੀਆਂ ਸਾਡੀਆਂ ਵੈਨਾਂ ਚੱਲਣੀਆਂ, ਉਹ ਜਿਹੜੇ ਜਿਹੜੇ ਵੀ ਪਿੰਡ ਦੇ ਵਿੱਚ ਜਾਣੀਆਂ ਹੈ, ਉਸ ਪਿੰਡ ਦੇ ਗੁਰਦੁਆਰੇ ਦੇ ਵਿੱਚ ਬੱਚੇ ਜਿਹੜੇ ਆ 7 ਵਜੇ ਉੱਥੇ ਪਹੁੰਚਣੇ ਚਾਹੀਦੇ ਆ, ਤਾਂ ਕਿ ਸਮੇਂ ਸਿਰ ਬੱਚੇ ਵੈਨ ਚੱਕ ਕੇ ਤੇ ਸਮੇਂ ਸਿਰ ਜਿਹੜਾ ਕੈਂਪ ਦੇ ਵਿੱਚ ਵੈਨ ਪਹੁੰਚ ਸਕੇ। ਸੋ ਇਸ ਦੇ ਨਾਲ ਨਾਲ ਜੋ 29 ਤਰੀਕ ਨੂੰ ਸਾਡਾ ਪ੍ਰੋਗਰਾਮ ਹੈ, ਉਹ ਦਸਤਾਰ, ਸੁੰਦਰ ਲਿਖਾਈ ਤੇ ਧਾਰਮਿਕ ਪ੍ਰੀਖਿਆ ਦਾ ਪ੍ਰੋਗਰਾਮ ਹੈ। ਸੋ ਇਸ ਤੋਂ ਇਲਾਵਾ ਜਿਹੜਾ 30 ਤਰੀਕ ਦਾ ਪ੍ਰੋਗਰਾਮ ਹੈ, ਜਿਹੜੇ ਬੱਚੇ ਇਹਨਾਂ ਮੁਕਾਬਲਿਆਂ ਦੇ ਵਿੱਚ ਪਹਿਲੇ ਨੰਬਰ ਤੇ ਆਉਣਗੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ 30 ਤਰੀਕ ਨੂੰ। ਸੋ ਇਸ ਤੋਂ ਇਲਾਵਾ ਇਸ ਕੈਂਪ ਦੇ ਵਿੱਚ ਜਿਨ੍ਹਾਂ ਨੇ ਬਹੁਤ ਸੋਹਣਾ ਸਾਨੂੰ ਯੋਗਦਾਨ ਦਿੱਤਾ ਸਕੂਲਾਂ ਨੇ, ਉਹਨਾਂ ਦੇ ਵਿੱਚ ਬਾਬਾ ਸ਼ਾਮ ਸਿੰਘ memorial senior secondary school Fattewala, ਉਹਨਾਂ ਨੇ ਸਾਨੂੰ ਬਹੁਤ ਵੱਡਾ ਯੋਗਦਾਨ ਦਿੱਤਾ ਹੈ। ਇਸ ਤੋਂ ਇਲਾਵਾ ਸ਼ਹੀਦ ਸ਼ਾਮ ਸਿੰਘ ਅਟਾਰੀ ਫਤਿਹਗੜ੍ਹ ਸਭਰਾ, ਉਹਨਾਂ ਨੇ ਸਾਨੂੰ ਬਹੁਤ ਵੱਡਾ ਯੋਗਦਾਨ ਦਿੱਤਾ ਹੈ। ਇਸ ਤੋਂ ਇਲਾਵਾ ਜਿਹੜਾ ਯੂਨਾਈਟਿਡ ਸਿੱਖ ਸੰਸਥਾ ਹੈ, ਉਹਨਾਂ ਨੇ ਵੀ ਸਾਨੂੰ ਇਸ ਦੇ ਵਿੱਚ ਬਹੁਤ ਵੱਡਾ ਜਿਹੜਾ ਯੋਗਦਾਨ ਦਿੱਤਾ ਹੈ। ਸੋ ਇਹ ਪ੍ਰੋਗਰਾਮ ਸੀਗਾ ਸਾਡਾ। ਇਸ ਤੋਂ ਇਲਾਵਾ 1 ਤਰੀਕ ਨੂੰ, 1 ਜੁਲਾਈ ਨੂੰ ਜਿਹੜੇ ਵੀ ਬੱਚੇ ਸਾਡੇ ਅੰਮ੍ਰਿਤ ਛਕਣਾ ਚਾਹੁੰਦੇ ਆ, ਉਹ ਅੰਮ੍ਰਿਤ ਛਕ ਸਕਦੇ ਆ, ਉਹਨਾਂ ਨੂੰ ਜਿਹੜਾ ਬਸਤੀ ਅਮਰ ਸਿੰਘ ਦੇ ਗੁਰਦੁਆਰਾ ਦੇ ਵਿੱਚ ਜਿਹੜਾ ਅੰਮ੍ਰਿਤ ਸੰਚਾਰ ਕਰਵਾਇਆ ਜਾਵੇਗਾ। ਸੋ ਵੱਧ ਤੋਂ ਵੱਧ ਸੰਗਤਾਂ ਇਸ ਕੈਂਪ ਦੇ ਨਾਲ ਜੁੜੋ। ਜਿੱਥੇ ਬੱਚਿਆਂ ਨੇ ਆਉਣਾ ਹੈ, ਉੱਥੇ ਬੱਚਿਆਂ ਦੇ ਮਾਤਾ ਪਿਤਾ ਨੂੰ ਵੀ ਬੇਨਤੀ ਹੈ ਕਿ ਇਸ ਕੈਂਪ ਦੇ ਵਿੱਚ ਸ਼ਾਮਲ ਹੋ ਕੇ ਇੱਥੋਂ ਲਾਭ ਪ੍ਰਾਪਤ ਕਰੋ। ਸੋ ਇਸ ਦੇ ਲਈ ਕੈਂਪ ਦੇ ਵਿੱਚ ਬੱਚਿਆਂ ਦੇ ਲਈ ਚਾਹ ਪਾਣੀ, ਛਬੀਲ ਦਾ ਵੀ ਖਾਸ ਤੌਰ ਤੇ ਪ੍ਰਬੰਧ ਕੀਤਾ ਜਾਵੇਗਾ। ਸੋ ਇਸ ਦੇ ਨਾਲ ਨਾਲ ਇੱਕ ਹੋਰ ਵੀ ਬੇਨਤੀ ਹੈ ਕਿ 30 ਤਰੀਕ ਨੂੰ ਸਾਡੀਆਂ ਕੁਝ ਸੰਸਥਾਵਾਂ ਜਿਹੜੀਆਂ ਪੌਦੇ ਵੰਡ ਰਹੀਆਂ, ਤਾਂ ਕਿ ਸਾਡਾ ਵਾਤਾਵਰਨ, ਤੁਸੀਂ ਜਿਵੇਂ ਦੇਖਦੇ ਹੋ ਕਿ ਜਿਹੜਾ ਟੈਂਪਰੇਚਰ ਉਹ ਕਿੰਨੀ ਡਿਗਰੀ ਜਿਹੜਾ ਚਲਾ ਗਿਆ, 48, 49 ਡਿਗਰੀ ਤੱਕ ਪਹੁੰਚ ਜਾਂਦਾ। ਸੋ ਇਸ ਲਈ ਸਾਡੀ ਇਹ ਵੀ ਕੋਸ਼ਿਸ਼ ਹੈ ਕਿ ਜਿੱਥੇ ਅਸੀਂ ਅੰਮ੍ਰਿਤ ਸੰਚਾਰ ਕਰਾਉਣਾ ਹੈ, ਜਿੱਥੇ ਧਾਰਮਿਕ ਕਾਰਜ ਹੈ, ਉੱਥੇ ਵਾਤਾਵਰਨ ਨਾਲ ਸੰਬੰਧਿਤ ਵੀ ਕਾਰਜ ਕੀਤੇ ਜਾਣ। ਸੋ ਇਸ ਲਈ ਪੌਦੇ ਵੀ ਵੰਡੇ ਜਾਣਗੇ। ਵੱਧ ਤੋਂ ਵੱਧ ਸੰਗਤਾਂ ਇਸ ਕੈਂਪ ਦੇ ਵਿੱਚ ਸ਼ਾਮਲ ਹੋਣ ਜੀ। ਜਿਹੜੀਆਂ ਸੰਗਤਾਂ ਇਸ ਦੇ ਵਿੱਚ ਸਾਥ ਦੇ ਰਹੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਅੱਗੇ ਤੋਂ ਵੀ ਸਾਨੂੰ ਸਾਥ ਦਿਓ ਤਾਂ ਕਿ ਅਜਿਹੇ ਕਾਰਜ ਜਿਹੜੇ ਕੀਤੇ ਜਾ ਸਕਣ। ਸੋ ਇੱਥੇ ਹੀ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।